ਮਸ਼ਹੂਰ ਪੰਜਾਬੀ ਗਾਇਕ diljit dosanjh ਨੇ ਆਪਣੇ ਲੰਬੇ ਸਮੇਂ ਦੀ ਮੈਨੇਜਰ Sonali Singh ਨੂੰ ਲੱਗਦਾ ਹੈ ਸਾਈਡਲਾਈਨ ਕਰ ਦਿੱਤਾ ਹੈ, ਜਿਸ ਨਾਲ ਉਹਨਾਂ ਦੀ ਦਸ ਸਾਲਾਂ ਦੀ ਪ੍ਰੋਫੈਸ਼ਨਲ ਸਾਂਝ ਖਤਮ ਹੋ ਗਈ ਹੈ। ਦਾ ਹਾਲੀਵੁੱਡ ਰਿਪੋਰਟਰ ਇੰਡੀਆ ਮੁਤਾਬਕ ਇਹ ਅਚਾਨਕ ਫੈਸਲੇ ਨੇ ਐਂਟਰਟੇਨਮੈਂਟ ਇੰਡਸਟਰੀ 'ਚ ਖਲਬਲੀ ਮਚਾ ਦਿੱਤੀ ਹੈ, ਖਾਸ ਕਰਕੇ ਉਹਨਾਂ ਫੈਨਸ 'ਚ ਜੋ ਲੰਬੇ ਸਮੇਂ ਤੋਂ ਦਿਲਜੀਤ ਤੇ ਸੋਨਾਲੀ ਨੂੰ ਇਕੱਠੇ ਵੇਖਦੇ ਆ ਰਹੇ ਨੇ। ਸੋਨਾਲੀ ਨੇ ਦਿਲਜੀਤ ਨੂੰ Instagram ਤੋਂ ਅਨਫੋਲੋ ਵੀ ਕਰ ਲਿਆ। ਇਹ ਸੋਨਾਲੀ ਦੇ ਇੰਸਟਾ ਦੀ ਤਸਵੀਰ ਹੈ, ਜਿਸ 'ਚ ਫੋਲੋਇੰਗ 'ਚ ਹੁਣ diljit dosanjh ਨਹੀਂ ਹਨ, ਜਦਕਿ ਦਿਲਜੀਤ ਦੇ ਨਾਮ ਤੋਂ ਚੱਲ ਰਹੇ ਕਾਫੀ ਪੇਜਿਸ ਨੂੰ ਸੋਨਾਲੀ ਨੇ ਅਜੇ ਤੱਕ ਫੋਲੋ ਕੀਤਾ ਹੋਇਆ ਹੈ, ਜਿਸ ਨਾਲ ਇਹ ਅਟਕਲਾਂ ਹੋਰ ਤੇਜ਼ ਹੋ ਗਈਆਂ ਹਨ ਕਿ ਦੋਹਾਂ ਵਿਚਕਾਰ ਕੁਝ ਠੀਕ ਨਹੀਂ ਚੱਲ ਰਿਹਾ। ਇੰਨਾ ਹੀ ਨਹੀਂ, ਸੋਨਾਲੀ ਦਿਲਜੀਤ ਨਾਲ ਮੈਟ ਗਾਲਾ 'ਚ ਸ਼ਾਮਲ ਨਹੀਂ ਹੋਈ ਸੀ ਅਤੇ ਸੋਨਾਲੀ ਵੱਲੋਂ ਮੈਟ ਗਾਲਾ ਦੀ ਦਿਲਜੀਤ ਦੀ ਕੋਈ ਵੀ ਤਸਵੀਰ ਵੀ ਪੋਸਟ ਨਹੀਂ ਕੀਤੀ ਗਈ, ਜੋ ਸੋਨਾਲੀ ਦੇ ਇੰਸਟਾ ਤੇ ਪ੍ਰੋਫਾਈਲ ਤੇ ਸਾਫ਼ ਵੇਖ ਸਕਦੇ ਹਾਂ, ਜਿਸ 'ਚ ਕੋਈ ਵੀ ਮੈਟ ਗਾਲਾ ਦੀ ਦਿਲਜੀਤ ਦੀ ਤਸਵੀਰ ਨਹੀਂ ਹੈ ਤੇ ਮੈਟ ਗਾਲਾ ਬਾਰੇ ਸੋਸ਼ਲ ਮੀਡੀਆ ਤੇ ਵੀ ਕੁਝ ਵੀ ਸਾਂਝਾ ਨਹੀਂ ਕੀਤਾ। ਜ਼ਿਕਰ ਖਾਸ ਹੈ ਕਿ ਦੋ ਹਜ਼ਾਰ ਚੌਵੀ ਵਿੱਚ ਸੋਨਾਲੀ ਨੂੰ ਬਿਲਬੋਰਡ ਵੱਲੋਂ ਉਹਨਾਂ ਦੀ ਵੂਮਨ ਇਨ ਮਿਊਜ਼ਿਕ ਲਿਸਟ 'ਚ global manager of the year ਵਜੋਂ ਸਨਮਾਨਿਤ ਕੀਤਾ ਗਿਆ ਸੀ ਤੇ ਇਹ ਦੱਸਣ ਲਈ ਕਾਫੀ ਹੈ ਕਿ ਉਸਨੇ ਦਿਲਜੀਤ ਦੇ ਅੰਤਰਰਾਸ਼ਟਰੀ ਕੈਰੀਅਰ ਨੂੰ ਕਿੰਨਾ ਉੱਚਾ ਚੱਕਿਆ। ਦਿਲਜੀਤ ਦੀ ਸੋਨਾਲੀ ਨਾਲ ਸ਼ੁਰੂਆਤ ਦੋ ਹਜ਼ਾਰ ਤੇਰਾਂ ਵਿੱਚ ਹੋਈ, ਜਦੋਂ ਸੋਨਾਲੀ, ਜੋ ਇੱਕ ਮਾਰਕੀਟਿੰਗ ਐਗਜ਼ੀਕਿਊਟਿਵ ਸੀ, ਦਿਲਜੀਤ ਦੀ ਐਲਬਮ ਭੰਗੜਾ ਪਾ ਮਿੱਤਰਾ ਤੇ ਕੰਮ ਕੀਤਾ ਸੀ, ਜਿਸ 'ਚ ਦਿਲਜੀਤ ਮੁੱਖ ਗਾਇਕ ਸਨ। ਉਹਨਾਂ ਦੀ ਸਾਂਝ ਉਸ ਸਮੇਂ ਤੋਂ ਲਗਾਤਾਰ ਮਜ਼ਬੂਤ ਹੋ ਰਹੀ ਸੀ ਅਤੇ ਦਿਲਜੀਤ ਨੇ ਕਈ ਵਾਰ ਉਸ ਦੇ ਯੋਗਦਾਨ ਦੀ ਖੁੱਲ੍ਹ ਕੇ ਪ੍ਰਸ਼ੰਸਾ ਕੀਤੀ। ਖੈਰ, ਇਸ ਬਾਰੇ ਸੋਨਾਲੀ ਦਾ ਅਜੇ ਤੱਕ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਤੁਹਾਡਾ ਕੀ ਕੁਝ ਕਹਿਣਾ ਇਸ ਸਾਰੇ ਮਸਲੇ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।